ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ city home news ਤੇ ਮੈਂ ਤੁਹਾਡੇ ਨਾਲ ਜਸਪ੍ਰੀਤ। ਬੀਤੇ ਦਿਨੀ BJP ਦਫ਼ਤਰ ਦੇ ਬਾਹਰ ਆਮ ਆਦਮੀ ਪਾਰਟੀ ਦੇ ਵਰਕਰਾਂ ਵੱਲੋਂ ਘਿਰਾਵ ਕੀਤਾ ਜਾਂਦਾ ਹੈ ਤੇ ਉੱਥੇ ਆ ਕੇ ਜਿਹੜਾ ਹੱਲਾ ਮਚਾਇਆ ਜਾਂਦਾ ਹੈ ਤੇ ਉਸ ਦਾ ਜਵਾਬੀ ਕਾਰਵਾਈ ਵਜੋਂ ਅੱਜ ਤੁਸੀਂ ਦੇਖ ਸਕਦੇ ਹੋ ਲੁਧਿਆਣਾ ਕੋਰਟ ਕੰਪਲੈਕਸ ਦੇ ਬਾਹਰ BJP ਵਰਕਰਾਂ ਵੱਲੋਂ ਹੁਣ ਭਗਵੰਤ ਮਾਨ ਦਾ ਜਿਹੜਾ ਪੁਤਲਾ ਸਾੜਿਆ ਜਾਂਦਾ ਹੈ ਔਰ ਕਿਸ ਤਰ੍ਹਾਂ ਉਹਨਾਂ ਦੀ ਹਾਏ ਹਾਏ ਕਰਕੇ ਉਹਨਾਂ ਦੀ ਨਿਖੇਧੀ ਕੀਤੀ ਜਾ ਰਹੀ ਹੈ। ਗੱਲਬਾਤ ਕਰਦੇ ਇੱਥੇ ਤੇ ਜਿਹੜੇ ਵਰਕਰ ਮੌਜੂਦ ਨੇ। ਸੋ ਸਾਡੇ ਨਾਲ ਬੁਲਾਰੇ ਮੌਜੂਦ ਨੇ BJP ਦੇ ਗੁਰਦੀਪ ਗੋਸ਼ਾ ਜੀ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਭੈਣ ਜੀ।
ਅੱਜ ਇੱਥੇ ਸਾਰੇ BJP ਦੇ ਵਰਕਰ ਇਕੱਠੇ ਹੋਏ ਨੇ, ਆਮ ਆਦਮੀ ਪਾਰਟੀ ਦੇ ਵਿਰੁੱਧ ਇੱਥੇ ਰੋਸ ਕਰ ਜਤਾਇਆ ਜਾ ਰਿਹਾ ਹੈ, ਕੀ ਕਹਿਣਾ ਚਾਹੁੰਦੇ ਹੋ?
ਆਮ ਆਦਮੀ ਪਾਰਟੀ ਜਦੋਂ ਅਗਵਾਈ ਕਰਨ 'ਚ ਫੇਲ ਹੋ ਗਈ ਆ ਪੰਜਾਬ ਦੀ, ਤੇ ਉਸ ਤੋਂ ਬਾਅਦ ਝੂਠ ਦਾ ਪਲੰਦਾ ਭਾਰਤੀ ਜਨਤਾ ਪਾਰਟੀ ਦੇ ਸਿੱਟ ਕੇ ਪ੍ਰਦਰਸ਼ਨ ਕਰਕੇ ਦਫ਼ਤਰ ਦੇ ਬਾਹਰ ਆਪਣਾ ਝੂਠ ਨੂੰ ਸੱਚ ਬਣਾਉਣਾ ਚਾਹੁੰਦੀ ਹੈ, ਪਰ ਕਦੀ ਝੂਠ ਸੱਚ ਨਹੀਂ ਹੁੰਦਾ। ਆਮ ਆਦਮੀ ਪਾਰਟੀ ਜਿਹੜੀ ਝਾੜੂ ਪਾਰਟੀ ਆ, ਉਹਨੂੰ ਪਹਿਲਾਂ ਆਪਣੀ ਪੀੜ੍ਹੀ ਥੱਲੇ ਝਾੜੂ ਮਾਰਨਾ ਚਾਹੀਦਾ ਕਿ ਜਦੋਂ ਬੀਬੀਐਮ ਦੀ ਮੀਟਿੰਗ ਸੀਗੀ, ਭਾਖੜਾ ਬਿਆਸ ਦੀ ਜਿਹੜੀ ਮੀਟਿੰਗ ਸੀਗੀ, ਉਸ ਮੀਟਿੰਗ 'ਚ ਹਰ ਸਟੇਟ ਨੇ ਆਪਣੇ ਨੁਮਾਇੰਦਗੇ ਭੇਜਣੇ ਹੁੰਦੇ, ਤੇ ਆਪਣੀ ਰਿਪਰੈਜ਼ੈਂਟੇਸ਼ਨ ਕਰਨੀ ਹੁੰਦੀ, ਆਪਣੀ ਅਗਵਾਈ ਕਰਨੀ ਹੁੰਦੀ, ਆਪਣੇ ਹੱਕ ਮੰਗਣੇ ਹੁੰਦੇ ਆ, ਪਰ ਉਹ ਆਪਣੇ ਹੱਕ ਨਾ ਮੰਗ ਪਾ ਕੇ ਹੱਕ ਫੇਲ ਹੋ ਗਿਆ। ਜਦੋਂ ਹੱਕ ਫੇਲ ਹੋ ਗਿਆ, ਜਦੋਂ ਸਾਰੇ ਸਮੁੱਚੇ ਸੰਸਾਰ ਦੇ ਵਿੱਚੋਂ ਆਮ ਆਦਮੀ ਪਾਰਟੀ ਨੂੰ ਲਾਹਨਤਾਂ ਪੈ ਰਹੀਆਂ, ਤੂੰ ਤੂੰ ਹੋ ਰਹੀ ਆ, ਤੇ ਉਹ ਆਪਣਾ ਝੂਠ ਲੁਕਾਉਣ ਲਈ ਭਾਰਤੀ ਜਨਤਾ ਪਾਰਟੀ ਨੂੰ ਘੇਰਿਆ। ਤੇ ਮੈਂ ਸਮਝਦਾ ਕਿ ਅੱਜ ਜਿਹੜਾ ਪ੍ਰਦਰਸ਼ਨ ਹੈ, ਇਹਨਾਂ ਦੀਆਂ ਜੜ੍ਹਾਂ ਹਿਲਾ ਕੇ ਰੱਖ ਦੂਗਾ, ਇਹਨਾਂ ਦੇ ਝੂਠ ਨੂੰ ਹਿਲਾ ਕੇ ਰੱਖ ਦੂਗਾ। ਕੱਲ੍ਹ ਇਹਨਾਂ ਨੇ ਸਾਡੇ ਦਫ਼ਤਰ ਤੇ ਹਮਲਾ ਕਰਨ ਦੀ ਕੋਸ਼ਿਸ਼ ਕੀਤੀ ਆ। ਮੈਂ ਸਮਝਦਾ ਜਦੋਂ ਰੇਲਵੇ ਸਟੇਸ਼ਨ ਦੀ ਗੱਲ ਆਉਂਦੀ, ਸਭ ਨੂੰ ਪਤਾ ਕੇਂਦਰ ਸਰਕਾਰ ਦੀ ਦੇਣ ਹੈ। ਜਦੋਂ ਏਅਰਪੋਰਟ ਦੀ ਗੱਲ ਆਉਂਦੀ, ਸਭ ਨੂੰ ਪਤਾ ਕੇਂਦਰ ਸਰਕਾਰ ਦੀ ਨਾ, ਜਿਹੜਾ ਐਲੀਵੇਟਡ ਰੋਡ ਦੇ ਥੱਲੇ ਖੜੇ ਆ, ਇਹ ਕੇਂਦਰ ਸਰਕਾਰ ਦੀ ਦੇਣ ਹੈ। ਹਰ ਝੂਠ ਨੂੰ ਸੱਚ ਬਣਾਉਣ ਦੀ ਕੋਸ਼ਿਸ਼ ਕਰਦੇ ਆਮ ਆਦਮੀ ਪਾਰਟੀ। ਆਮ ਆਦਮੀ ਪਾਰਟੀ ਕੋਲ ਇੱਕੋ ਏਜੰਡਾ ਕਿ ਝੂਠ ਨੂੰ ਸੱਚ ਬਣਾਈ ਜਾਓ।
ਪਰ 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 ਜਿਹੜੇ ਭਗਵੰਤ ਮਾਨ ਸਾਹਿਬ ਤੇ ਉਹਨਾਂ ਦੇ ਵਰਕਰਾਂ ਦਾ ਕਹਿਣਾ ਇਹ ਹੈ ਕਿ BJP ਪਾਰਟੀ ਜਿਹੜੀ ਪੰਜਾਬ ਦਾ ਪਾਣੀ ਹਰਿਆਣਾ ਤੇ ਹੋਰ ਸੂਬਿਆਂ ਨੂੰ ਦੇਣਾ ਚਾਹੁੰਦਾ ਹੈ।
ਭਗਵੰਤ ਮਾਨ ਤਾਂ ਇਹ ਵੀ ਕਹਿੰਦੇ ਸੀ ਮੈਂ ਦਾਰੂ ਨਹੀਂ ਪੀਂਦਾ, ਭਗਵੰਤ ਮਾਨ ਤਾਂ ਇਹ ਵੀ ਕਹਿੰਦੇ ਸੀ ਮੈਂ ਗਨਮੈਨ ਨਹੀਂ ਲਊਂਗਾ, ਭਗਵੰਤ ਮਾਨ ਤਾਂ ਇਹ ਵੀ ਕਹਿੰਦੇ ਸੀ ਮੈਂ ਸੱਥਾਂ 'ਚ ਆਊਂਗਾ, ਭਗਵੰਤ ਮਾਨ ਤਾਂ ਇਹ ਵੀ ਕਹਿੰਦੇ ਸੀ ਕਿ ਮੈਂ ਲੋਕਾਂ ਦੀਆਂ ਗੱਲਾਂ ਸੁਣੂੰਗਾ, ਭਗਵੰਤ ਮਾਨ ਤਾਂ ਇਹ ਵੀ ਕਹਿੰਦੇ ਸੀ ਮੈਂ ਪ੍ਰੈਸ ਦੀ ਹਰ ਗੱਲ ਦਾ ਜਵਾਬ ਦਊਂਗਾ। ਕਿਸੇ ਗੱਲ ਦੇ ਵਿੱਚ ਉਹਨਾਂ ਨੇ ਸੱਚ ਨਿਕਲਿਆ? ਹਰ ਗੱਲ 'ਚ ਉਹਨਾਂ ਦਾ ਝੂਠ ਨਿਕਲਿਆ। ਕਿਉਂ ਝੂਠ ਨਿਕਲਿਆ? ਕਿਉਂਕਿ ਝੂਠ ਦੀ ਰਾਜਨੀਤੀ ਤੇ ਇਹਨਾਂ ਨੇ ਸਰਕਾਰ ਬਣਾਈ ਹੈ। ਜਦੋਂ ਝੂਠ ਦੀ ਰਾਜਨੀਤੀ ਤੇ ਸਰਕਾਰ ਬਣਾਈ ਜਾਵੇ ਤੇ ਲੋਕੀ ਅੱਜ ਸੱਥਾਂ 'ਚ ਨਹੀਂ ਵੜਨ ਦਿੰਦੇ, ਨਾ ਕਿਸਾਨ ਇਹਨਾਂ ਨੂੰ ਵੜਨ ਦਿੰਦੇ ਆ, ਨਾ ਇਹਨਾਂ ਨੂੰ ਮਜ਼ਦੂਰ ਵੜਨ ਦਿੰਦੇ ਆ, ਨਾ ਇਹਨਾਂ ਨੂੰ ਵਪਾਰੀ ਵੜਨ ਦਿੰਦੇ ਆ, ਨਾ ਆਮ ਦੁਕਾਨਦਾਰ ਵੜਨ ਦਿੰਦੇ ਆ। ਉਹ ਇਸੇ ਕਰਕੇ ਹੁਣ ਝੂਠ ਬਣਾ ਕੇ ਆਪਣੀ ਰਾਜਨੀਤੀ ਕਰਨਾ ਚਾਹੁੰਦੇ, ਹੁਣ ਰਾਜਨੀਤੀ ਹੋਣ ਨਹੀਂ ਦੇਣੀ।
ਭਾਰਤੀ ਜਨਤਾ ਪਾਰਟੀ ਪੰਜਾਬ ਦੇ ਪਾਣੀਆਂ ਦੇ ਨਾਲ ਖੜੀ ਆ, ਪੰਜਾਬ ਦੇ ਹੱਕਾਂ ਦੀ ਰਾਖੀ ਲਈ ਖੜੀ ਆ। ਔਰ ਭਗਵੰਤ ਮਾਨ ਜਿਹੜਾ ਹੈਗਾ ਪੰਜਾਬ ਦਾ ਮੁੱਖ ਮੰਤਰੀ, ਭਗਵੰਤ ਮਾਨ ਪੰਜਾਬ ਦਾ ਮੁੱਖ ਮੰਤਰੀ ਨਹੀਂ, ਝੂਠ ਤੇ ਡਰਾਮੇ ਦੀ ਫੈਕਟਰੀ ਬਣ ਚੁੱਕਿਆ। ਅਸਲੀ ਸਹੀ ਤਰੀਕੇ ਨਾਲ ਉਹ ਪੰਜਾਬ ਦੇ ਅਹਿਮ ਪਾਣੀ ਮੁੱਦੇ, ਪਾਣੀ ਦਾ ਮੁੱਦੇ ਸੰਬੰਧੀ ਉਹ ਗੱਲ ਨਹੀਂ ਰੱਖ ਸਕੇ ਔਰ ਉਹ ਪੰਜਾਬ ਦੇ ਹੱਕਾਂ ਦਾ ਰਾਖੀ ਨਹੀਂ ਕਰ ਸਕਦੇ। ਕਿਸਾਨਾਂ ਨੇ ਤਾਂ ਸਮਝ ਲਿਆ, ਉਹਨਾਂ ਨੇ ਤਾਂ ਕਿਹਾ ਵੀ ਚਾਰ ਤਰੀਕ ਦੀ ਜਿਹੜੀ ਕੇਂਦਰ ਨਾਲ ਮੀਟਿੰਗ ਆ, ਉਹਦੇ ਵਿੱਚ ਇਸ ਪਾਰਟੀ ਨੂੰ ਵਿੱਚ ਬੈਠਣ ਦੀ ਆਗਿਆ ਨਾ ਦਿੱਤੀ ਜਾਵੇ। ਹੁਣ ਅਸੀਂ ਇਹੀ ਜਿਹੜਾ ਸੁਨੇਹਾ ਹੈਗਾ, ਉਹ ਘਰ ਘਰ ਦੇਣ ਜਾ ਰਹੇ ਹਾਂ ਵੀ ਝੂਠ ਬੋਲ ਕੇ ਆਈ ਪਾਰਟੀ ਝੂਠ ਦੇ ਵਿੱਚ ਹੀ ਦਫਨ ਹੋ ਜਾਏਗੀ ਔਰ ਜਿੱਥੇ ਕਿਸਾਨ ਸਮਝ ਗਏ ਨੇ, ਉੱਥੇ ਪੰਜਾਬ ਦੇ ਲੋਕ ਵੀ ਸਮਝਣ ਔਰ ਭਗਵੰਤ ਮਾਨ ਨੂੰ ਇਹ ਕਹਿੰਦੇ ਆ ਵੀ ਉਹ ਝੂਠ ਬੋਲਣਾ ਛੱਡੇ ਜਿੰਨੀ ਦੇਰ ਸਮਾਂ ਹੈਗਾ। ਜੇ ਉਹ ਪੰਜਾਬ ਦਾ ਭਲਾ ਕਰ ਸਕਦਾ ਤਾਂ ਕਰੇ, ਨਹੀਂ ਉਹ ਗੱਦੀ ਛੱਡ ਕੇ ਲਾਂਭੇ ਹੋ ਜਾਏ।
ਕੀ ਲੱਗਦਾ ਹੈ, ਬੀਜੇਪੀ ਆਮ ਆਦਮੀ ਪਾਰਟੀ ਦਾ ਪੁਤਲਾ ਸਾੜ ਰਹੀ ਹੈ ਔਰ ਆਮ ਆਦਮੀ ਪਾਰਟੀ ਬੀਜੇਪੀ ਦਾ, ਆਮ ਜਨਤਾ ਕਿੱਥੇ ਖੜੀ ਹੈ?
ਆਮ ਜਨਤਾ ਨੂੰ ਅਗਾਹ ਕਰਨ ਦੀ ਲੋੜ ਸੀ, ਸੁਨੇਹਾ ਦੇਣ ਦੀ ਲੋੜ ਸੀ। ਉਹਨਾਂ ਦਾ ਝੂਠ ਤਾਂ ਆਮ ਆਦਮੀ ਪਾਰਟੀ ਦਾ ਪਤਾ ਲੱਗ ਹੀ ਗਿਆ, ਲੇਕਿਨ ਹਕੀਕਤ ਇਹ ਆ ਵੀ ਭਾਰਤੀ ਜਨਤਾ ਪਾਰਟੀ ਪੰਜਾਬ ਦੇ ਪਾਣੀਆਂ ਨਾਲ ਖੜੀ ਆ। ਅਸੀਂ ਘਰ ਘਰ ਸੁਨੇਹਾ ਪਹੁੰਚਾਉਣ ਲਈ ਅੱਜ ਅਸੀਂ ਇਕੱਠੇ ਹੋਏ।
ਕਿਵੇਂ ਦੇਖਦੇ ਹੋ ਕਿ ਅੱਜ ਇੰਨਾ ਜ਼ਿਆਦਾ ਰੋਸ਼ ਨਜ਼ਰ ਆ ਰਿਹਾ ਹੈ ਬੀਜੇਪੀ ਵਰਕਰਾਂ ਦੇ ਵਿੱਚ?
ਦੇਖੋ ਜੀ, ਜਿਹੜਾ ਕੇਜਰੀਵਾਲ, ਆਪਣਾ ਭਗਵੰਤ ਮਾਨ, ਇਹ ਜਿਹੜਾ ਡਬਲ ਸਟੈਂਡਰਡ ਇਹ ਦਿਖਾ ਰਹੇ ਪਬਲਿਕ ਨੂੰ, ਪੰਜਾਬ ਨੂੰ, ਕਿ ਅਸੀਂ ਬੜੇ ਹਿਤੈਸ਼ੀ ਹਾਂ ਪੰਜਾਬ ਦੇ, ਇਹ ਸਭ ਝੂਠ ਫਰੇਬ ਦੀ ਰਾਜਨੀਤੀ ਕਰਦੇ ਪਏ ਆ। ਭਾਰਤੀ ਜਨਤਾ ਪਾਰਟੀ ਪੰਜਾਬ, ਚਾਹੇ ਭਾਰਤੀ ਜਨਤਾ ਪਾਰਟੀ ਲੁਧਿਆਣੇ ਦਾ ਕਾਰਜਕਰਤਾ, ਹਰ ਲੀਡਰ ਪੰਜਾਬ ਦੇ ਹਿੱਤਾਂ ਲਈ ਹਰ ਵਕਤ ਉਹਦੀ ਰਾਖੀ ਲਈ, ਪੰਜਾਬ ਦੇ ਲੋਕਾਂ ਦੀ ਰਾਖੀ ਲਈ ਬੀਜੇਪੀ ਦਾ ਲੁਧਿਆਣੇ ਦਾ ਕਾਰਜਕਰਤਾ ਚਾਹੇ ਪੰਜਾਬ ਦਾ ਕਾਰਜਕਰਤਾ ਹਰ ਵਕਤ ਖੜਾ ਹੈ। ਸਾਡੇ ਪੰਜਾਬ ਦੇ ਲੋਕਾਂ ਨੂੰ ਇਹੀ ਨਹੀਂ ਪਤਾ ਕਿ ਸਾਡਾ ਸੀਐਮ ਕਿਹੜਾ ਹੈ, ਭਗਵੰਤ ਮਾਨ ਹੈ, ਕੇਜਰੀਵਾਲ ਹੈ, ਮਨੀਸ਼ ਸਿਸੋਦੀਆ ਹੈ। ਇਹਨਾਂ ਨੇ ਪੰਜਾਬ ਦੀ ਜਨਤਾ ਨੂੰ ਠੱਗਿਆ, ਸਾਡੀ ਜਨਤਾ ਨੂੰ, ਭੋਲੀ ਭਾਲੀ ਜਨਤਾ ਨੂੰ ਇਹਨਾਂ ਨੇ ਦੁਖੀ ਔਰ ਪਰੇਸ਼ਾਨ ਕਰਤਾ। ਨਸ਼ੇ ਦਾ ਬੁਰਾ ਹਾਲ ਹੈ, ਕਰਪਸ਼ਨ ਦਾ ਬੁਰਾ ਹਾਲ ਹੈ, ਰੇਤਾ ਮਾਫੀਆ ਦਾ ਬੁਰਾ ਹਾਲ ਹੈ। ਪੰਜਾਬ ਦੀ ਜਨਤਾ ਇਸ ਵਕਤ ਬੁਰੀ ਤਰ੍ਹਾਂ ਇਹ ਸਰਕਾਰ ਤੋਂ ਤਰਾਸਦ ਹੈ ਔਰ ਅਸੀਂ ਭਾਰਤੀ ਜਨਤਾ ਪਾਰਟੀ ਦਾ ਹਰ ਇੱਕ ਕਾਰਜਕਰਤਾ ਪ੍ਰਣ ਕਰਦਾ ਹੈ ਕਿ ਇਹ ਸਰਕਾਰ ਨੂੰ ਜੜੋਂ ਖਤਮ ਕਰਾਂਗੇ ਔਰ ਇੱਥੇ ਰਾਮ ਰਾਜ ਲੈ ਕੇ ਆਵਾਂਗੇ ਪੰਜਾਬ ਦੇ ਵਿੱਚ।
ਮੈਮ, ਕਿੱਦਾਂ ਦੇਖਦੇ ਹੋ ਕਿ ਅੱਜ ਇੰਨਾ ਜ਼ਿਆਦਾ ਰੋਸ਼ ਦੇਖਣ ਨੂੰ ਮਿਲ ਰਿਹਾ ਹੈ ਬੀਜੇਪੀ ਵਰਕਰਾਂ ਦੇ ਵਿੱਚ?
देखिए, भाजपा जो कि जनता की पार्टी है, आज पानी के मुद्दे पे जिस प्रकार से बीते दिन आप जानते हैं इन्होंने भाजपा दफ्तर का घेराव किया, वो बेहद निंदनीय है। और ये गुस्सा इसलिए है कि पंजाब का प्रत्येक प्रत्येक पंजाबी ये जानता है कि भारतीय जनता पार्टी पंजाब का हक, ਇੱਥੇ ਰੱਖ, ये वो पार्टी है। तो इस प्रकार से ये केवल एक एजेंडा बनाकर ये, क्योंकि गत तीन वर्षों का जो इतना कार्यकाल है भगवंत मान जी का, उनके पास वास्तव में आज लुधियाना वेस्ट जहां के माध्यम से राज्यसभा में भेजने की तैयारी चल रही है आ, इनके अपने आकाओं को, तो आज केवल उसे मुख्य रखते हुए जिस प्रकार से इस इस बात को ये मुद्दा बनाने की कोशिश कर रहे हैं, लोगों का ध्यान भटकाने की कोशिश कर रहे हैं, क्योंकि इनके पास अपने तीन वर्ष में इन्होंने क्या किया है पंजाब के लिए, इनके पास एक भी वो इनके पास डाटा नहीं है। तो मैं हम बेहद इसकी निंदा करते हैं और हमारे रजनीश धीमान जी प्रधान जी की आज उनकी अध्यक्षता में हमने आज यहाँ डी सी दफ्तर के सामने इस बात का हमने, आप देखिए, ये रोष प्रकट किया है।
ਦੇਖੋ, ਪੰਜਾਬ ਦਾ ਸੀਐਮ ਭਗਵੰਤ ਮਾਨ, ਜਦੋਂ ਵੀ ਕੋਈ ਪੰਜਾਬ ਦੀ ਡਿਵੈਲਪਮੈਂਟ ਦੀ ਗੱਲ ਹੁੰਦੀ ਹੈ, ਸਾਰੀਆਂ ਸਟੇਟਾਂ ਦੀਆਂ ਮੀਟਿੰਗਾਂ ਰੱਖੀਆਂ ਜਾਂਦੀਆਂ ਨੇ, ਕਿਸੇ ਵੀ ਮੀਟਿੰਗ ਦੇ ਵਿੱਚ ਇਹ ਹਾਜ਼ਰ ਨਹੀਂ ਹੁੰਦੇ। ਸ਼ਰਾਬ ਪੀ ਕੇ ਆਪਣੇ ਘਰਾਂ 'ਚ ਲੇਟੇ ਰਹਿੰਦੇ ਨੇ। ਉਸ ਟਾਈਮ ਇਹਨਾਂ ਨੂੰ ਕੋਈ ਪੰਜਾਬ ਦੇ ਇਹਨਾਂ ਨੂੰ ਹਾਲਾਤਾਂ ਦੇ ਬਾਰੇ ਪਤਾ ਨਹੀਂ ਚੱਲਦਾ। ਅੱਜ ਜਦੋਂ ਇੱਕ ਪਾਣੀ ਦਾ ਮੁੱਦਾ, ਜਿੱਥੋਂ ਤੱਕ ਪਾਣੀ ਦਾ ਮੁੱਦਾ ਹੈ, ਪੰਜਾਬ ਦਾ ਪਾਣੀ ਦਾ ਇੱਕ ਇੱਕ ਬੂੰਦ ਜਿਹੜੀ ਭਾਰਤੀ ਜਨਤਾ ਪਾਰਟੀ ਉਹਦੇ ਵਾਸਤੇ ਖੜੀ ਹੈ ਔਰ ਇੱਕ ਵੀ ਬੂੰਦ ਪਾਣੀ ਜਿਹੜੀ ਹੈ ਉਹ ਪੰਜਾਬ ਚੋਂ ਬਾਹਰ ਨਹੀਂ ਜਾਣ ਦਿਆਂਗੇ। ਔਰ ਦੂਸਰੇ ਪਾਸੇ ਜਿਸ ਤਰੀਕੇ ਨਾਲ ਆਮ ਆਦਮੀ ਪਾਰਟੀ ਤਿੰਨ ਸਾਲ ਜਿਹੜੇ ਨੇ ਕੰਮ ਨਹੀਂ ਕੀਤੇ, ਔਰ ਲੁਧਿਆਣੇ ਦੇ ਵਿੱਚ ਤੁਸੀਂ ਜਾਣਦੇ ਹੋ ਵੀ ਚੋਣਾਂ ਹੋ ਰਹੀਆਂ ਨੇ, ਕੱਲ ਇਹਨਾਂ ਨੇ ਲੁਧਿਆਣੇ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੇ ਦਫ਼ਤਰ ਦੇ ਬਾਹਰ ਜਿਸ ਤਰੀਕੇ ਨਾਲ ਇੱਕ ਮਾਈਨਿੰਗ ਦੇ ਪੇਡ ਗੁੰਡੇ ਲਿਆ ਕੇ, ਮਾਈਨਿੰਗ ਦਾ ਕੰਮ ਕਰਦਾ ਉਹ ਮੰਤਰੀ, ਮਾਈਨਿੰਗ ਦਾ ਕੰਮ ਕਰਦਾ, ਉਹ ਪੇਡ ਗੁੰਡੇ ਲਿਆ ਕੇ, ਸ਼ਰਾਬਾਂ ਪਿਆ ਕੇ ਸਾਡੀ ਭਾਰਤੀ ਜਨਤਾ ਪਾਰਟੀ ਦੇ ਦਫ਼ਤਰ ਦੇ ਬਾਹਰ ਆ ਕੇ ਗੁੰਡਾਗਰਦੀ ਕੀਤੀ ਹੈ, ਅਸੀਂ ਉਹ ਬਿਲਕੁਲ ਬਰਦਾਸ਼ਤ ਨਹੀਂ ਕਰਾਂਗੇ।
ਕਿਵੇਂ ਦੇਖਦੇ ਹੋ ਜੀ, ਪੰਜ- ਜਿਹੜਾ ਪੰਜਾਬ ਦੇ ਵਿੱਚ ਜਿਵੇਂ ਸਰਕਾਰ ਕਹਿ ਰਹੀ ਆ ਕਿ ਬਿਜਲੀ ਪੂ- ਪੂਰੀ ਦੇਵਾਂਗੇ, ਸਾਰੀਆਂ ਚੀਜ਼ਾਂ, ਕੋਈ ਪ੍ਰੋਬਲਮ ਨਹੀਂ ਹੋਊਗੀ, ਇਹ ਹੋ ਰਿਹਾ ਸਾਰਾ?
ਗੁੰਮਰਾਹ ਕਰ ਰਹੇ ਨੇ। ਤਿੰਨ ਸਾਲ ਤੋਂ ਇੱਕ ਵੀ ਇੱਕ ਵੀ ਚੀਜ਼ ਕੋਈ ਇਹ ਦੱਸੋ ਨਾ ਪੂਰੀ ਨਹੀਂ ਕੀਤੀ। ਪੰਜਾਬ ਦੇ ਵਾਸਤੇ ਕੋਈ ਇਹਨਾਂ ਨੇ ਕੰਮ ਨਹੀਂ ਕੀਤਾ। ਝੂਠ ਬੋਲਦੇ ਨੇ, ਲੋਕਾਂ ਨੂੰ ਗੁੰਮਰਾਹ ਕਰਦੇ ਨੇ। ਗੁੰਮਰਾਹ ਕਰਨ ਤੋਂ ਸਿਵਾ ਇਹਨਾਂ ਕੋਲ ਹੋਰ ਕੋਈ ਕੰਮ ਨਹੀਂ। ਜਿਮਨੀ ਚੋਣਾਂ ਆ ਗਈਆਂ ਨੇ, ਫਿਰ ਵੱਡੇ ਵੱਡੇ ਵਾਅਦੇ ਕਰ ਰਹੇ ਨੇ, ਲੋਕਾਂ ਨੂੰ ਗੁੰਮਰਾਹ ਕਰ ਰਹੇ ਕਰ ਰਹੇ ਨੇ। ਪਰ ਆਮ ਜਨਤਾ, ਪੰਜਾਬ ਦੀ ਜਿਹੜੀ ਜਨਤਾ ਹੈ, ਹੁਣ ਬਿਲਕੁਲ ਇਹਨਾਂ ਦੇ ਝੂਠੇ ਵਾਅਦੇ ਤੋਂ ਦੁਖੀ ਹੋ ਚੁੱਕੀ ਹੈ, ਜਾਣ ਚੁੱਕੀ ਹੈ, ਹੁਣ ਇਹਨਾਂ ਦਾ ਸਾਥ ਨਹੀਂ ਦੇਗੀ।
ਇਹ ਜਿਹੜਾ ਗੁੱਸਾ ਔਰ ਜਿਹੜਾ ਰੋਸ਼ ਹੈ ਨਾ, ਇਹ ਪੰਜਾਬ ਦੀ ਜਨਤਾ ਦਾ ਰੋਸ਼ ਹੈ। ਤੁਸੀਂ ਲਗਾਤਾਰ ਤਿੰਨ ਸਾਢੇ ਤਿੰਨ ਸਾਲ ਤੋਂ ਪੰਜਾਬ ਦੀ ਜਨਤਾ ਨੂੰ ਠੱਗ ਰਹੇ ਹੋ। ਉਹਨਾਂ ਨੇ ਵਿਸ਼ਵਾਸ ਕਰਕੇ ਤੁਹਾਨੂੰ ਸੱਤਾ ਦਿੱਤੀ ਸੀ। ਤੁਸੀਂ ਕਿਸੇ ਮੁੱਦੇ ਦੇ ਉੱਤੇ ਪੰਜਾਬ ਦਾ ਪੱਖ ਨਹੀਂ ਰੱਖ ਪਾਉਂਦੇ। ਬਾਅਦ ਦੇ ਵਿੱਚ ਉਸ ਗੱਲ ਦਾ ਠੀਕਰਾ ਕਿਤੇ ਨਾ ਕਿਤੇ ਭਾਰਤੀ ਜਨਤਾ ਪਾਰਟੀ, ਕੇਂਦਰ ਸਰਕਾਰ ਤੇ ਫੋੜਨ ਦੀ ਕੋਸ਼ਿਸ਼ ਕਰਦੇ ਹੋ। ਤੁਹਾਡੇ ਲੋਕਾਂ ਨੇ ਤੁਹਾਡੀ ਡਰਾਫਟਿੰਗ, ਤੁਸੀਂ ਲੋਕ ਬੈਠ ਕੇ ਫੈਸਲਾ ਕਰਕੇ ਆਉਂਦੇ ਹੋ ਕਿ ਪਚਾਸੀ ਸੌ ਕਿਊਸਕ ਪਾਣੀ ਅਸੀਂ ਦੇ ਰਹੇ ਹਾਂ, ਤੇ ਉਹਦਾ ਨਤੀਜਾ ਅੱਜ ਤੁਸੀਂ ਲਾ ਰਹੇ ਹੋ ਸਾਡੇ ਉੱਤੇ। ਤੁਹਾਨੂੰ ਸ਼ਰਮ ਕਰਨੀ ਚਾਹੀਦੀ ਆ। ਭਾਰਤੀ ਜਨਤਾ ਪਾਰਟੀ ਦਾ ਬੜਾ ਸਪਸ਼ਟ ਔਰ ਸਾਫ਼ ਸੰਦੇਸ਼ ਆ ਕਿ ਪਾਣੀ ਦਾ ਇੱਕ ਇੱਕ ਕਤਰਾ ਪੰਜਾਬ ਦਾ ਪੰਜਾਬ 'ਚ ਰਹਿਣਾ ਚਾਹੀਦਾ, ਪੰਜਾਬ ਦੀ ਜਨਤਾ ਨੂੰ ਮਿਲਣਾ ਚਾਹੀਦਾ। ਉਦੋਂ ਤੱਕ ਅਸੀਂ ਇਹਦੀ ਰੱਖਿਆ ਕਰਾਂਗੇ ਔਰ ਇਹਨਾਂ ਦੇ ਝੂਠ ਨੂੰ ਗਲੀ ਕੂਚਿਆਂ 'ਚ ਜਾ ਕੇ ਉਜਾਗਰ ਕਰਾਂਗੇ।
ਪਰ ਭਗਵੰਤ ਮਾਨ ਸਾਹਿਬ ਵੱਲੋਂ ਤਾਂ ਇਹ ਕਿਹਾ ਜਾ ਰਿਹਾ ਕਿ ਕੇਂਦਰ ਵੱਲੋਂ ਹੀ ਦਿੱਤਾ ਜਾ ਰਿਹਾ ਜਿਹੜਾ ਪਾਕਿਸਤਾਨ ਨੂੰ ਜਾਂ ਬਾਕੀ ਸੂਬਿਆਂ ਨੂੰ ਪਾਣੀ।
ਮੈਂ ਤੁਹਾਨੂੰ ਬੇਨਤੀ ਇਹ ਕਰ ਰਿਹਾ, ਇੱਕ ਮੀਟਿੰਗ ਦੇ ਵਿੱਚ ਤੁਸੀਂ ਆਪਣਾ ਪੱਖ ਨਹੀਂ ਰੱਖ ਪਾਏ, ਉਹਦੀ ਡਰਾਫਟਿੰਗ ਨੂੰ ਤੁਸੀਂ ਕਰੋ ਨਾ ਸਰਕੂਲਰ, ਉੱਥੇ ਤੁਹਾਡੇ ਅਫਸਰ ਉਹਦੇ ਵਿੱਚ ਆਪਣਾ ਸਹਿਮਤੀ ਦੇ ਕੇ ਆਏ ਆ। ਤੁਸੀਂ ਉਸ ਗੱਲ ਨੂੰ ਕਿਵੇਂ ਲੁਕੋ ਸਕਦੇ ਹੋ ਜਨਤਾ ਤੋਂ, ਜਦ ਤੁਹਾਨੂੰ ਉੱਥੇ ਪੱਖ ਰੱਖਣ ਦੇ ਲਈ ਤੁਹਾਡੀ ਤਿਆਰੀ ਨਹੀਂ, ਤੁਹਾਨੂੰ ਪੰਜਾਬ ਦੇ ਹਿੱਤਾਂ ਦਾ ਪਤਾ ਨਹੀਂ। ਇਹਨਾਂ ਦਾ ਦੇਖੋ ਸਾਢੇ ਤਿੰਨ ਚਾਰ ਸਾਲ ਦਾ ਇਤਿਹਾਸ ਚੱਕ ਕੇ ਦੇਖ ਲਓ, ਜਦੋਂ ਬਾਰਿਸ਼ ਪੈਣ ਲੱਗ ਜਾਂਦੀ ਹੈ ਨਾ, ਉਸ ਤੋਂ ਬਾਅਦ ਇਹ ਛਾਤੇ ਲੱਭਦੇ ਫਿਰਦੇ ਨੇ ਵੀ ਹੁਣ ਛਾਤੇ ਪਰ ਪਰਚੇਜ਼ ਕਰ ਲਈਏ, ਗਟਰਾਂ ਦੀ ਸਫਾਈ ਕਰ ਲਈਏ। ਇਹ ਨਾ ਤਜਰਬੇਕਾਰਾਂ ਦੀ ਸਰਕਾਰ ਔਰ ਸੰਤਾਪ ਪੰਜਾਬ ਭੁਗਤ ਰਿਹਾ।
ਸਰ, ਕੀ ਲੱਗਦਾ ਹੈ ਕਿ ਜਿਹੜੀ ਆਮ ਜਨਤਾ ਹੈ, ਹੁਣ BJP party Aam Aadmi party ਤੇ ਕੀਚੜ ਉਛਾਲੇ, ਨਸਲਕੁਸ਼ੀ ਕਰ ਰਹੀ, ਇੱਕ ਦੂਜੇ ਦੇ ਕਿਰਦਾਰ ਕੁਸ਼ੀ ਕਰ ਰਹੀ ਹੈ, ਤੇ ਬੀਜੇਪੀ ਪਾਰਟੀ ਵੱਲੋਂ ਉਹਨਾਂ ਵੱਲੋਂ ਕੀਤਾ ਜਾ ਰਿਹਾ, ਆਮ ਆਦਮੀ ਪਾਰਟੀ ਵੱਲੋਂ ਉਹਨਾਂ ਦੇ ਕੀਤੇ ਜਾ ਰਹੇ, ਆਮ ਜਨਤਾ ਕਿੱਥੇ ਖੜੀ ਹੈ?
ਬਈ ਦੇਖੋ, ਕੀਤਾ ਨਹੀਂ ਜਾ ਰਿਹਾ। ਤੁਸੀਂ ਇਹ ਦੇਖੋ, ਤੁਸੀਂ ਵੀ ਇਸ ਗੱਲ ਦਾ ਮੁਲਾਂਕਣ ਕਰ ਸਕਦੇ ਹੋ, ਜਨਤਾ ਕਰ ਰਹੀ ਆ। ਤੁਸੀਂ ਜਿੰਨੀਆਂ ਗੱਲਾਂ ਕੀਤੀਆਂ ਉਹਨਾਂ ਚੋਂ ਕਿਹੜੀ ਚ ਪੂਰੇ ਉਤਰੇ ਹੋ, ਦੱਸੋ ਨਾ। ਅਸੀਂ ਅਗਰ ਜਿਹੜੀ ਗੱਲ ਕਹਿ ਰਹੇ ਹਾਂ ਉਹਨੂੰ ਪ੍ਰਮਾਣਾਂ ਦੇ ਨਾਲ ਵਿਦ ਪ੍ਰੂਫ ਦੱਸ ਰਹੇ ਹਾਂ। ਪੰਜਾਬ ਸਰਕਾਰ ਦਾ ਕੰਮ ਆ ਪੰਜਾਬ ਦੇ ਹਿੱਤਾਂ ਦੀ ਰੱਖਿਆ ਕਰਨਾ। ਤੁਸੀਂ ਉੱਥੇ ਆਪਣੀ ਸਹਿਮਤੀ ਦੇ ਕੇ ਆਨੇ ਹੋ ਤਾਂ ਫਿਰ ਭਾਰਤੀ ਜਨਤਾ ਪਾਰਟੀ ਕਿਵੇਂ ਉਹਦੇ 'ਚ ਜ਼ਿੰਮੇਵਾਰ ਹੋ ਗਈ? ਸਾਡਾ ਤਾਂ ਉਸ ਤੋਂ ਪਹਿਲਾਂ ਦਾ ਸੰਦੇਸ਼ ਆ ਸਾਫ਼-ਸਾਫ਼ ਵੀ ਅਸੀਂ ਉਹਦੇ ਵਿੱਚ ਅਸੀਂ ਇਹ ਪਾਣੀ ਨਹੀਂ ਜਾਣ ਦੇਣਾ, ਅਸੀਂ ਪੰਜਾਬ ਦਾ ਪਾਣੀ ਪੰਜਾਬ 'ਚ ਰਹੇ। ਮੁੱਦਾ ਤੁਸੀਂ ਪਾਸ ਕਰਦੇ ਹੋ, ਸਹਿਮਤੀ ਤੁਸੀਂ ਦਿੰਦੇ ਹੋ ਤੇ ਇਲਜ਼ਾਮ ਸਾਡੇ ਤੇ। ਤੁਸੀਂ ਮਾਰੋ ਪੋਲੇ, ਅਸੀਂ ਮਾਰੀਏ ਟੋਲੇ। ਜਦੋਂ ਸਾਡਾ ਪ੍ਰਦਰਸ਼ਨ ਹੈ ਤੋਂ ਬਰਦਾਸ਼ਤ ਨਹੀਂ ਹੁੰਦਾ। ਇਹ ਗੱਲ ਹੈ ਚੋਰਾਂ, ਠੱਗਾਂ ਦੀ, ਲੁਟੇਰਿਆਂ ਦੀ, ਗੁੰਡਿਆਂ ਦੀ, ਸ਼ਰਾਬੀਆਂ ਦੀ ਪਾਰਟੀ, ਸ਼ਰਾਬੀਆਂ ਦੀ ਸਰਕਾਰ। ਇਹਨਾਂ ਨੂੰ ਇਹ ਜਿਹੜੇ ਹੋਰ ਇਹਨਾਂ ਦਾ ਪੀਰੀਅਡ ਰਹਿ ਗਿਆ ਨਾ ਸਾਲ ਡੇਢ ਸਾਲ, ਔਰ ਜਨਤਾ ਨੇ, ਮੈਂ ਤੁਹਾਨੂੰ ਇੱਕ ਗੱਲ ਦੱਸ ਦੇਣਾ, ਛਿੱਤਰ ਮਾਰ ਕੇ ਭਜਾਣਾ ਇਹਨਾਂ ਨੂੰ।
ਸਰ, ਕੀ ਲੱਗਦਾ ਹੈ ਕਿ ਜੇ ਆਮ ਜਨਤਾ ਦੇ ਵਿੱਚ ਕੀ ਮੈਸੇਜ ਜਾਂਦਾ ਜਦੋਂ ਇੱਕ ਦੂਜੇ ਦੇ ਕੀਚੜ ਉਛਾਲਦੀਆਂ ਪਾਰਟੀਆਂ ਔਰ ਵੱਡੇ ਵੱਡੇ ਜਿਹੜੇ ਆਪਣੇ ਮੋਹਤਬਾਰ ਬੰਦੇ ਨੇ, ਉਹ ਜਦੋਂ ਇਦਾਂ ਦੇ ਸੀਨ ਹੁੰਦੇ ਨੇ ਤੇ ਆਮ ਜਨਤਾ ਕਿੱਥੇ ਜਾਂਦੀ?
ਬਈ ਮੈਂ ਤੁਹਾਨੂੰ ਕੀ ਕਹਿੰਦਾ, ਜਨਤਾ ਬੜੀ ਸੂਝਵਾਨ ਆ। ਇਹ ਮੈਂ ਕਹਿੰਦਾ ਇਹ ਆਮ ਜਨਤਾ ਬੜੀ ਸੂਝਵਾਨ ਆ, ਸਮਝੇ ਨਹੀਂ ਗੱਲ ਨੂੰ।
ਗਲਤ ਮੈਸੇਜ ਨਹੀਂ ਜਾਂਦਾ?
ਜੇ ਤੁਸੀਂ ਸਾਡੇ ਉੱਤੇ ਇਲਜ਼ਾਮ ਲਾਓ, ਮੈਂ ਕੀ ਕਿਹਾ, ਤੁਸੀਂ ਮਾਰੋ ਤਾਂ ਪੋਲੇ ਨੇ, ਜਿੱਦਣ ਮੈਂ ਕੋਈ ਜਵਾਬ ਦਿੱਤਾ ਉਹ ਠੋਲੇ ਹੋ ਗਏ। ਮੈਂ ਵਿਦ ਪ੍ਰੂਫ ਗੱਲ ਕਰ ਰਿਹਾ, ਵਿਦ ਐਵੀਡੈਂਸ ਗੱਲ ਕਰ ਰਿਹਾ, ਸਮਝੇ ਨਾ। ਮੈਂ ਲੋਕਾਂ ਨੂੰ ਜਾਗਰੂਕ ਕਰਨ ਲਈ ਗੱਲ ਕਰ ਰਿਹਾ, ਆਮ ਜਨਤਾ ਨੂੰ ਜਾਗਰੂਕ ਕਰਨ ਲਈ ਵੀ ਇਹ ਝੂਠ ਬੋਲ ਰਹੇ ਨੇ, ਇਸ ਕਰਕੇ ਤੁਹਾਡੇ ਮਾਧਿਅਮ ਨਾਲ ਜਨਤਾ ਤੱਕ ਸੰਦੇਸ਼ ਗਿਆ।
ਕੀ ਲੱਗਦਾ ਆਉਣ ਵਾਲੇ ਸਮੇਂ 'ਚ ਜਿਹੜੀ ਚੋਣਾਂ ਹੋਣ ਵਾਲੀਆਂ, ਆਮ ਆਦਮੀ ਪਾਰਟੀ ਕੁਝ ਲੱਗਦਾ ਆਪਣਾ ਰੁਤਬਾ ਫਿਰ ਤੋਂ ਕਾਇਮ ਕਰ ਪਾਏਗੀ?
ਇਹਨਾਂ ਦੀ ਜ਼ਮਾਨਤ ਜ਼ਬਤ ਹੋਊਗੀ।
ਕੱਲ ਇਹਨਾਂ ਨੇ ਜੋ ਗੁੰਡਾਗਰਦੀ ਬੀਜੇਪੀ ਆਫਿਸ 'ਚ ਜਾ ਕੇ ਕੀਤੀ, ਉਹਦੇ ਰੋਸ ਦੇ ਵਿੱਚ ਅੱਜ ਇਹ ਧਰਨਾ ਪ੍ਰਦਰਸ਼ਨ ਹੋਇਆ। ਇਹ ਜਿਹੜਾ ਪਾਣੀਆਂ ਦਾ ਕੋਈ ਮੁੱਦਾ ਨਹੀਂ ਹੈ, ਪੰਜਾਬ ਦਾ ਪਾਣੀ ਪੰਜਾਬ 'ਚ ਹੀ ਰਹਿਣਾ। ਇਹ ਸਿਰਫ ਇੱਕ ਲੋਕਾਂ ਦਾ ਧਿਆਨ ਭਟਕਾਉਣ ਲਈ, ਵੈਸਟ ਦੀ ਸੀਟ ਹਰਦੇ ਪਏ ਸੀ, ਧਿਆਨ ਭਟਕਾਉਣ ਦਾ ਮੁੱਦਾ ਸੀ, ਹੋਰ ਕੁਝ ਨਹੀਂ। ਲੇਕਿਨ ਅੱਜ ਅਸੀਂ ਉਹਦਾ ਮੁਜ਼ਾਹਰਾ ਕਰਕੇ ਇਹ ਦੱਸਤਾ ਵੀ ਬੀਜੇਪੀ ਪਾਰਟੀ ਕਮਜ਼ੋਰ ਨਹੀਂ ਹੈ, ਇੱਟ ਦਾ ਜਵਾਬ ਪੱਥਰ ਨਾਲ।
ਸੋ ਅੱਜ ਬੀਜੇਪੀ ਵਰਕਰਾਂ ਵੱਲੋਂ, ਬੀਜੇਪੀ ਪਾਰਟੀ ਦੇ ਸਾਰੇ ਨੁਮਾਇੰਦਿਆਂ ਵੱਲੋਂ ਡੀਸੀ ਦਫ਼ਤਰ ਦੇ ਬਾਹਰ, ਕੋਰਟ ਕੰਪਲੈਕਸ ਦੇ ਬਾਹਰ ਇੱਕ ਅ, ਰੋਸ ਮੁਜ਼ਾਹਰਾ ਕੀਤਾ ਜਾਂਦਾ ਹੈ, ਜਿਹਦੇ ਕਿ ਵਿੱਚ ਭਗਵੰਤ ਮਾਨ ਦਾ ਪੁਤਲਾ ਫੂਕਿਆ ਜਾਂਦਾ ਹੈ ਤੇ ਹਾਏ ਹਾਏ ਦੇ ਨਾਅਰੇ ਲਗਾਏ ਜਾਂਦੇ ਨੇ। ਸੋ ਦੇਖਣਾ ਇਹ ਹੈ ਕਿ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਸਿਆਸਤ ਕੀ ਮੋੜ ਲੈਂਦੀ ਹੈ। ਤੁਹਾਡਾ ਕੀ ਕਹਿਣਾ, ਕਮੈਂਟਾਂ 'ਚ ਆਪਣੀ ਰਾਏ ਜ਼ਰੂਰ ਦਿਓ। ਫਿਰ ਮਿਲਾਂਗੇ, ਕੈਮਰਾਮੈਨ ਵਿਕਾਸ ਦੇ ਨਾਲ ਜਸਪ੍ਰੀਤ।